ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਦਿਆਂਗੇ ਜੀ ਅਗਲੇ 4-5 ਘੰਟਿਆਂ ਦੀ। ਇਸ ਵੇਲੇ ਦੀ ਤਾਜ਼ਾ ਸੈਟਲਾਈਟ ਤਸਵੀਰ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਆ। 5 ਜਨਵਰੀ ਦਾ ਅੱਜ ਦਿਨ ਹੈ ਤੇ ਦੁਪਹਿਰ ਦੇ ਲਗਭਗ 1:30 ਵੱਜਣ ਜਾ ਰਹੇ ਆ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਅੱਜ ਪੱਛਮੀ ਸਿਸਟਮ ਸਰਗਰਮ ਹੋਵੇਗਾ ਜੀ। ਅੱਜ ਤੇ ਕੱਲ੍ਹ ਅਗਲੇ 24 ਘੰਟਿਆਂ ਦੇ ਦਰਮਿਆਨ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਨਜ਼ਰ ਆਉਣਗੇ। ਇਸ ਵੇਲੇ ਜੇਕਰ ਤਸਵੀਰ ਦੇਖੀਏ ਤਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਆ ਕਿ ਜਿਹੜੇ ਆਪਣੇ ਪੱਛਮੀ ਖੇਤਰ ਹੈ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਇਸ ਵੇਲੇ ਚੱਲ ਰਹੀ ਹੈ। ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਤੇ ਗੁਰਦਾਸਪੁਰ ਦੇ ਬਾਰਡਰ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਬੱਦਲਵਾਈ ਜਾਰੀ ਹੈ। ਕਿਤੇ ਕਿਤੇ ਹਲਕੇ ਛਰਾਟੇ ਲੱਗ ਰਹੇ ਨੇ। ਪਾਕਿਸਤਾਨ ਦੀ ਜੇਕਰ ਗੱਲ ਕਰੀਏ, ਲਹਿੰਦੇ ਵੱਲ ਦੇ ਜਿਹੜੇ ਖੇਤਰ ਹੈ, ਖਾਸ ਕਰ ਸਿਆਲਕੋਟ, ਗੁਜਰਾਂਵਾਲਾ ਔਰ ਲਾਹੌਰ ਦੇ ਲਾਗੇ ਖੇਤਰਾਂ ਦੇ ਵਿੱਚ ਇਸ ਵੇਲੇ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਹੈ ਤੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਜਾਰੀ ਨੇ। ਪਹਾੜਾਂ ਦੇ ਵਿੱਚ ਸਿਸਟਮ ਸਰਗਰਮ ਹੋ ਚੁੱਕਿਆ ਤੇ ਇਸ ਵੇਲੇ ਪੂਰਾ ਕਾਫੀ ਤੇਜ਼ੀ ਨਾਲ ਚੱਲ ਰਿਹਾ, ਯਾਨੀ ਕਿ ਈਸਟ ਵਿੰਡ ਚੱਲਦੀ ਪਈ ਹੈ ਪੰਜਾਬ ਦੇ ਖਾਸ ਕਰ ਮਾਲਵਾ ਖੇਤਰ ਦੇ ਵਿੱਚ। ਜਿਹੜੇ ਪੁਆਧ ਖੇਤਰ ਤੇ ਮਾਲਵੇ ਦੇ ਵਿੱਚ ਕਾਫੀ ਤੇਜ਼ ਹਵਾ ਚੱਲ ਰਹੀ ਹੈ। ਜਿੱਥੇ ਧੁੱਪ ਲੱਗ ਰਹੀ ਹੈ, ਉਹ ਇਸ ਗੱਲ ਦੇ ਸੰਕੇਤ ਨੇ। ਪੂਰਾ ਚੱਲਦਾ ਹੋਵੇ ਤੇ ਧੁੱਪ ਜਿੱਥੇ ਵਧੀਆ ਲੱਗ ਜਾਂਦੀ ਹੈ ਤੇ ਉੱਥੇ ਆਉਂਦੇ ਘੰਟਿਆਂ ਦੇ ਦਰਮਿਆਨ ਜਾਂ ਫਿਰ ਕਹਿ ਲਈਏ ਅੱਜ ਸ਼ਾਮ ਤੱਕ ਜਾਂ ਅੱਜ ਰਾਤ ਤੱਕ ਸਿਸਟਮ ਜ਼ੋਰ ਫੜੇਗਾ, ਗਰਜ ਲਿਸ਼ਕ ਨਾਲ ਬੱਦਲਾਂ ਦਾ ਨਿਰਮਾਣ ਹੋਵੇਗਾ ਤੇ ਇੱਥੇ ਤਗੜੇ ਮੀਂਹ ਦੇ ਸਪੈਲੇ ਲੱਗ ਸਕਦੇ ਨੇ। ਖਾਸ ਕਰ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਮਾਨਸਾ, ਬਰਨਾਲਾ, ਚੰਡੀਗੜ੍ਹ, ਮੋਹਾਲੀ, ਰੋਪੜ, ਹੁਸ਼ਿਆਰਪੁਰ ਤੇ ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦਸਤਕ ਦੇਣਗੇ ਅਗਲੇ ਘੰਟਿਆਂ ਦੇ ਦਰਮਿਆਨ ਜਾਂ ਫਿਰ ਅੱਜ ਰਾਤ ਤੱਕ ਸਿਸਟਮ ਐਕਟੀਵੇਟ ਹੋ ਸਕਦਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ। ਦੂਜੇ ਪਾਸੇ ਦੇਖ ਸਕਦੇ ਹਾਂ, ਜਿਹੜੇ ਪਹਾੜਾਂ ਦੇ ਨਾਲ ਲੱਗਦੇ ਜ਼ਿਲ੍ਹੇ ਆ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ ਦੇ ਲਾਗੇ ਬੱਦਲਵਾਈ ਇਸ ਵੇਲੇ ਬਣਨੀ ਸ਼ੁਰੂ ਹੋ ਚੁੱਕੀ ਹੈ। ਬੱਦਲਾਂ ਦਾ ਨਿਰਮਾਣ ਬਣਨਾ ਸ਼ੁਰੂ ਹੋ ਚੁੱਕਿਆ ਹੈ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਸਿਸਟਮ ਹੋਰ ਜ਼ੋਰ ਫੜੇਗਾ ਜੀ। ਤੇ ਜਿੱਥੇ ਹਵਾ ਚੱਲ ਰਹੀ ਹੈ, ਈਸਟ ਵਿੰਡ ਤੁਹਾਡੇ ਖੇਤਰ ਦੇ ਵਿੱਚ ਕਿੰਨੀ ਤੇਜ਼ ਚੱਲ ਰਹੀ ਹੈ, ਤੁਸੀਂ ਕਿਹੜੇ ਜ਼ਿਲ੍ਹੇ ਤੋਂ ਹੋ, ਕਿੰਨਾ ਕੁ ਪੁਰਾ ਚੱਲਦਾ ਪਿਆ, ਇਹ ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਤੇ ਆਉਂਦੇ ਘੰਟਿਆਂ ਦੇ ਦਰਮਿਆਨ ਸਿਸਟਮ ਨੂੰ ਹੋਰ ਬਲ ਮਿਲੇਗਾ ਤੇ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾ ਰਹੇ ਨੇ। ਧੰਨਵਾਦ ਜੀ, ਸ਼ੁਕਰੀਆ।